ਬੇਬੇ, ਸਾਗ ਵੀ ਬਣਾਉਂਦੇ ਤੇ?
ਸਾਗ ਬਹੁਤ ਬਣਾਇਆ ਜੀ।
ਅੱਛਾ।
ਹੁਣ ਵੀ ਬਣਾ ਲੈਂਦੇ ਆ।
ਸਾਗ ਦੇ ਸ਼ੌਕੀਨ ਲੱਗਦੇ ਹੋ ਤੁਸੀਂ। ਤੁਹਾਡਾ ਜਦੋਂ ਮੈਂ ਸਾਗ ਦਾ ਨਾਂ ਲਿਆ ਨਾ, ਤੁਹਾਡਾ ਚਿਹਰਾ ਖਿੜ ਗਿਆ।
ਅੱਛਾ, ਹੁਣ ਵੀ ਬਣਾਉਂਦੇ ਜੀ।
ਅੱਛਾ, ਕਿਆ ਕਿਆ ਪਾਉਂਦੇ ਤੇ ਸਾਗ 'ਚ?
ਇੱਕ ਤਾਂ ਸਾਗ, ਸਰ੍ਹੋਂ ਦਾ ਸਾਗ, ਪਾਲਕ, ਮੇਥੇ, ਮੇਥੀ।
ਮੇਥੇ ਤੇ ਮੇਥੀ। ਮੇਥੇ ਕਿਆ ਹੁੰਦੇ ਤੇ ਮੇਥੀ ਕਿਆ ਹੁੰਦੀ?
ਮੇਥੇ ਪੱਤੇ ਬੜੇ ਹੁੰਦੇ ਆ, ਮੇਥੀ ਛੋਟੇ ਛੋਟੇ ਫੁੱਲਾਂ ਦੀ ਹੁੰਦੀ ਹੈ।
ਅੱਛਾ, ਮਤਲਬ ਮੇਥੀ ਜਿਹੜੀ ਹੈ ਉਹ ਮੇਥੇ ਦੀ ਘਰ ਵਾਲੀ ਹੁੰਦੀ ਹੈ।
ਹਾਂ, ਬਾਜੀ ਮੁਗਾ, ਉਹ ਤਾਂ ਵਾਹਿਗੁਰੂ ਨੂੰ ਪਤਾ ਕਿਆ ਘਰ ਵਾਲੀ।
ਅੱਛਾ, ਮੇਥੇ ਤੇ ਮੇਥੀ ਪੈ ਗਿਆ, ਪਾਲਕ ਪੈ ਗਈ, ਹੋਰ?
ਉਹਦੇ ਨਾਲ ਆਦਾ ਲਸਣ।
ਆਦਾ ਲਸਣ ਵੀ ਪੈ ਗਿਆ।
ਹਾਂਜੀ, ਫਿਰ ਕੁੱਟ ਕੇ ਮੱਕੀ ਦੇ ਆਟੇ ਦਾ ਆਲਣ ਪਾ ਕੇ ਘੋਟ ਲੈਂਦੇ ਤੇ, ਘੋਟ ਲੈਣਾ।
ਅੱਛਾ, ਨਹੀਂ, ਸ਼ੁਰੂ ਤੇ ਦੱਸੋ ਪਹਿਲਾਂ, ਉਹਨੂੰ ਚੀਰਦੇ ਕਿੱਦਾਂ ਤੇ?
ਦਾਤੀ ਨਾਲ ਚੀਰਦੇ ਤੇ ਜੀ।
ਦਾਤੀ ਨਾਲ ਚੀਰਦੇ ਤੇ। ਆਪਾਂ ਉਹ ਗੱਲ ਕਰਨੀ ਆ। ਅੱਜ ਕੱਲ੍ਹ ਤਾਂ ਐਲੂਮੀਨੀਅਮ ਦੇ ਪਤੀਲਿਆਂ 'ਚ ਵੀ ਬਣਾਉਣ ਲੱਗ ਗਏ, ਕੁੱਕਰਾਂ 'ਚ ਵੀ ਬਣਨ ਲੱਗ ਗਿਆ।
ਹਾਂਜੀ, ਹਾਂਜੀ।
ਪਰ ਜਿਹੜਾ ਤੁਸੀਂ ਬਣਾਉਂਦੇ ਤੇ, ਉਹ ਆਪਣੇ ਵਿਹੜੇ ਵਾਲੀ ਛੱਪੜ ਵਾਲੀ ਚੁੱਲ੍ਹ ਵਿੱਚ।
ਉਹ ਤੌੜੀ 'ਚ ਬਣਾਉਂਦੇ ਤੇ।
ਤੌੜੀ 'ਚ ਹੈ ਨਾ, ਉਹਦੀ ਗੱਲ ਕਰਨੀ ਹੈ। ਅੱਛਾ, ਉਹਨੂੰ ਉਹਦੇ ਪਰ ਦਾਤੀ ਨਾਲ ਚੀਰ ਕੇ, ਹਾਂ, ਧੋ ਕੇ,
ਹਾਂ, ਫਿਰ ਤਾਂ ਛਿੱਲ ਸਵਾਰ ਕੇ ਨਾ ਧੋ ਕੇ ਰੱਖ ਲੈਣਾ।
ਅੱਛਾ।
ਵੀ ਰੇਤਾ ਜਿਹੜਾ ਉਹਨੂੰ ਗਿਰ ਜਾਣ, ਸਾਫ਼ ਹੋ ਜਾਣ ਸਾਗ ਨੇ।
ਅੱਛਾ।
ਟੋਕਰੀ ਪਾ ਕੇ ਵਿੱਚ ਕੱਢ ਕੇ ਕੱਪੜੇ ਥੱਲੇ ਕੱਪੜਾ ਵਿਛਾ ਕੇ ਦਾਤੀ ਨਾਲ।
ਹਾਂ।
ਸਾਗ ਚੀਰ ਲੈਣਾ ਬਰੀਕ ਬਰੀਕ।
ਅੱਛਾ।
ਚੀਰ ਕੇ ਫਿਰ ਚੁੱਲ੍ਹੇ 'ਤੇ ਧਰ ਦੇਣੀ ਤੌੜੀ 'ਚ, ਪਾਣੀ ਰਿੱਝਣ ਲੱਗ ਗਿਆ।
ਹਾਂ।
ਤੇ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਸਾਗ ਇੱਕ ਵਾਰੀ ਥੋੜ੍ਹੀ ਜਿਹੀ ਲੈ ਕੇ ਨਾ, ਛੇ ਸੱਤ ਸੁਆਗ ਵਿੱਚ ਛੱਡ ਦੇਣਾ ਵੀ ਕੋਈ ਨਜ਼ਰ ਨਾ ਖਰਾਬ, ਸਵਾਦ ਨਾ ਬਣੇ ਨਾ।
ਹਾਂ।
ਫਿਰ ਉਹਨੂੰ
ਅੱਛਾ, ਹੋਰ ਕਿਆ ਕਿਆ ਪੈਂਦਾ ਤਾ? ਪਾਲਕ ਪੈ ਗਈ, ਮੇਥੀ, ਮੇਥੇ।
ਹਾਂਜੀ।
ਇਹ ਤੋਂ ਇਲਾਵਾ ਵੀ ਕਈ ਚੀਜ਼ਾਂ ਪੈਂਦੀਆਂ?
ਮਿੱਸਾ ਸਾਗ ਬਣਦਾ ਤਾ।
ਮਿੱਸਾ ਸਾਗ?
ਉਹ ਗਰਮੀਆਂ ਵਿੱਚ ਬਾਥੂ ਪਿਆਜੀ।
ਹਾਂ।
ਛੋਲੇ ਦੇ ਫੁੱਲ, ਭੌਂਖੜੇ।
ਛੋਲਿਆਂ ਦੇ ਫੁੱਲ ਉੱਪਰਲੇ?
ਹਾਂਜੀ, ਹਾਂਜੀ। ਭੌਂਖੜੇ।
ਅੱਛਾ।
ਇੱਕ ਪਤੀੜਾਂ ਦੇ ਪੱਤੇ ਪਾ ਕੇ ਬਣਦਾ ਤਾ।
ਪਤੀੜ ਦੇ ਪੱਤੇ ਵੀ?
ਹਾਂ, ਆਹ ਤਾਂਦਲਾ ਚੜਾਈ।
ਕਾਂਦਲਾ ਵੀ?
ਚੜਾਈ ਵੀ, ਕੌਮੱਕੀ ਵੀ।
ਕੌਮੱਕੀ।
ਹਾਂ, ਕੋਈ ਉਹਨੂੰ ਕਨੀਅਰ ਕਹਿੰਦਾ ਸੀ, ਅਸੀਂ ਕੌਮੱਕੀ ਕਿਹਾ ਕਰਦੇ ਤੇ।
ਲੈ ਜੀ ਲੈ, ਵੀ ਤਾਂ ਖਾਸੇ ਇਨਗਰੀਡੀਐਂਟ ਹੋ ਗਏ, 10-12 ਚੀਜ਼ਾਂ ਹੋ ਗਈਆਂ।
ਉਹ ਸੈਪਰੇਟ ਜਿਹੜਾ ਤਾਂਦਲਾ ਚੜਾਈ ਦਾ, ਉਹ ਸੈਪਰੇਟ ਬਣਾਉਂਦੇ ਸੀ।
ਅੱਛਾ, ਉਹ ਅਲੱਗ ਬਣਦਾ ਤਾ?
ਉਹ ਅਲੱਗ ਬਣਾਉਂਦੇ, ਉਹ ਗਰਮੀਆਂ 'ਚ ਬਣਾ ਲੈਂਦੇ ਤੇ।
ਅੱਛਾ, ਅੱਛਾ, ਅੱਛਾ।
ਇਹਦੇ ਵਿੱਚ ਬਾਥੂ ਪਿਆਜੀ ਪੈਂਦੀ ਸੀ।
ਪਿਆਜੀ ਕਿਆ ਹੁੰਦੀ ਸੀ?
ਪਿਆਜੀ ਬੂਟਾ ਹੁੰਦਾ ਸੀ ਲੰਬਾ ਜਿਹਾ, ਪਤਾ ਪਤਾ ਇੱਕ ਨਲਕੇ ਹੁੰਦੇ ਆ, ਹਾਂ। ਪਤਾ ਨਹੀਂ ਕਿ ਉੱਕਣ ਪਿਆਜੀ ਹੁੰਦੀ ਸੀ।
ਅੱਛਾ, ਉਹ ਵੀ ਪਾ ਲੈਂਦੇ ਤੇ?
ਲੋਕਾਂ ਦੀ ਨਾ ਮੂੰਹ ਪਰ ਦਰਦ ਦੁਰਦ ਹੋ ਜਾਂਦੀ ਸੀ ਨਾ, ਉਹ ਪਿਆਜੀ ਰਗੜ ਕੇ ਦਰਦ ਹਟ ਜਾਂਦੀ ਸੀ।
ਹਾਂ। ਅੱਛਾ।
ਹਾਂਜੀ, ਹਾਂਜੀ।
ਅੱਛਾ, ਫਿਰ ਇਹ ਸਾਰਾ ਕੁਝ ਕਰ ਲਿਆ, ਉਹ ਤੌੜੀ ਵਿੱਚ ਪਾ ਲਿਆ।
ਜਦ ਰਿੱਝ ਰਿੱਝ ਕੇ ਹਲਦੀ ਪਰ, ਜਦ ਹਲਦੀ ਰਿੱਝ ਰਿੱਝ ਕੇ ਮਹਿੰਦੀ ਵਰਗਾ ਹੋ ਜਾਂਦਾ ਤਾ ਨਾ, ਹਾਂ। ਥੱਲੇ ਤਾਰ ਕੇ ਵਿੱਚ ਆਲਣ ਪਾ ਦਿੰਦੇ ਸੀ।
ਅੱਛਾ, ਜਦ ਉਹਨੇ ਰਿੱਝਣਾ, ਰਿੱਝ ਕੇ ਹਲਦੀ ਉਹਦੇ ਵਰਗਾ ਹੋ ਜਾਣਾ।
ਮਹਿੰਦੀ ਵਰਗਾ।
ਮਹਿੰਦੀ ਵਰਗਾ ਹੋ ਜਾਣਾ।
ਹਾਂਜੀ।
ਫਿਰ ਉਹਦੇ 'ਚ ਆਲਣ ਪਾ ਲੈਣਾ, ਘੋਟ ਲੈਣਾ।
ਹਾਂਜੀ। ਆਲਣ ਪਾ ਕੇ ਹੇਠਾਂ ਤਾਰ ਲੈਣੀ ਤੌੜੀ, ਤੌੜੀ ਤਾਰ ਕੇ ਕਿਸੇ ਸਪੋਰਟ ਲਾ ਦੇਣੀ ਚੀਜ਼ ਦੀ, ਵੀ ਹਿੱਲ ਨਾ ਜਾਵੇ, ਫੁੱਟ ਨਾ ਜਾਵੇ।
ਅੱਛਾ, ਤੌੜੀ ਨੂੰ।
ਹਾਂ, ਹਾਂ। ਚੱਕਣਾ, ਚੱਕਦੀ ਵੀ ਸੀ ਗੋਹਾ, ਰੋਟੀ ਪਾਣੀ ਸਾਰਾ ਕਰਦੀ ਸੀ।
ਅੱਛਾ, ਦਾਲਾਂ ਸਬਜ਼ੀਆਂ ਸਭ ਬਣਾਉਂਦੇ ਤੇ?
ਹਾਂਜੀ। ਇੱਕ ਵਾਰ ਮੇਰੀ ਮਾਂ ਚਲੇ ਗਈ ਇੱਥੇ ਨੂੰ, ਪਿੰਜੌਰ ਨੂੰ। ਮੇਰਾ ਬਾਪੂ ਕਹਿੰਦਾ, "ਧੀਏ, ਗਠੇ ਬੜੀਆਂ ਬਣਾ।"
ਅੱਛਾ।
ਮੇਰੇ ਤੇ ਪਿਆਜ਼ ਥੋੜ੍ਹੇ ਜਲ ਗਏ, ਕਹਿੰਦਾ ਸਬਜ਼ੀ ਬਹੁਤ ਸਵਾਦ ਬਣੀ ਕਹਿੰਦਾ।
ਅੱਛਾ।
ਹਾਂ, ਸਵਾਦ ਨਾਲ ਬਹੁਤ ਪ੍ਰੇਮ ਨਾਲ ਖਾਧੀ।
ਗਠੇ ਬੜੀਆਂ।
ਹਾਂਜੀ, ਗਠੇ ਬੜੀਆਂ।
ਗਠੇ ਬੜੀਆਂ ਉਹ ਕਿੱਦਾਂ ਬਣਦੀਆਂ ਤੀਆਂ?
ਬੜੀਆਂ ਭੁੰਨ ਲੈਣਾ ਜੀ।
ਕਿਹੜੀਆਂ ਬੜੀਆਂ?
ਅੰਬਰਸਰੀ ਬੜੀਆਂ।
ਅੱਛਾ, ਜਿਹੜੀਆਂ ਕਰਾਰੀਆਂ ਹੁੰਦੀਆਂ।
ਹਾਂ।
ਭੁੰਨ ਲੀਆਂ।
ਪਿਆਜ਼ ਭੁੰਨ ਲੈਣੇ।
ਅੱਛਾ।
ਭੁੰਨ ਕੇ ਨੂਣ ਮਿਰਚ ਪਾ ਕੇ ਤਰੀ ਲਾ ਲੈਣੀ।
ਠੀਕ, ਤਰੀ ਕਰ ਲੈਣੀ।
ਹਾਂ, ਤਰੀ ਵਾਲੀ ਸਬਜ਼ੀ ਰੋਟੀ ਖਾ ਹੋ ਜਾਂਦੀ ਹੈ।
ਅੱਛਾ।
ਜਿਹੜਾ ਮੱਤ ਵਰਗਾ ਚੂਰ ਕੇ ਖਾ ਲੈਂਦੇ ਆ।
ਗਠੇ ਬੜੀਆਂ ਕਹਿੰਦੇ ਤੇ ਉਹਨਾਂ ਨੂੰ, ਹੈਂ?
ਹਾਂਜੀ, ਗਠੇ ਬੜੀਆਂ ਸਬਜ਼ੀ।
ਆਏ ਹਾਏ, ਮੈਨੂੰ ਤਾਂ ਹੁਣੇ ਮੂੰਹ 'ਚ ਪਾਣੀ ਆ ਗਿਆ। ਗਠੇ ਬੜੀਆਂ, ਉਹ ਬੜੀਆਂ ਸਵਾਦ ਬਹੁਤ ਹੁੰਦੀਆਂ ਅੰਬਰਸਰੀ।
ਹਾਂਜੀ, ਬਹੁਤ ਵਧੀਆ ਬਣ ਸਬਜ਼ੀ।
ਅੱਛਾ, ਫਿਰ ਉਹ ਉਹਨਾਂ ਨੂੰ ਕਰਕੇ ਭੁੰਨ ਲਿਆ।
ਹਾਂਜੀ।
ਉਸ ਤੋਂ ਬਾਅਦ ਪਾਣੀ ਪਾ ਕੇ ਤਰੀ ਕਰ ਲਈ।
ਹਾਂਜੀ, ਹਾਂਜੀ।
ਆਲੂ ਫਿਰ ਕਦ ਪਾਣੇ?
ਆਲੂ ਨਹੀਂ, ਬਿਨਾਂ ਆਲੂ ਦੇ।
ਅੱਛਾ, ਗਠੇ ਹੈ, ਗਠੇ ਪੈਣੇ ਹੈ।
ਗਠੇ ਬੜੀਆਂ ਦੀ ਸਬਜ਼ੀ।
ਅੱਛਾ, ਆਲੂ ਬੜੇ ਨੇ, ਗਠੇ ਬੜੀਆਂ ਹੈ।
ਹਾਂ।
ਅੱਛਾ, ਫਿਰ ਗਠੇ ਕਿੱਦਾਂ ਪਾਉਣੇ ਉਹਦੇ 'ਚ?
ਗੰਢੇ ਲੰਬੇ ਲੰਬੇ ਚੀਰ ਕੇ ਪਤਲੇ ਪਤਲੇ ਉਹਨਾਂ ਨੂੰ ਭੁੰਨ ਲੈਣੇ।
ਅੱਛਾ।
ਵੀ ਜਲ ਨਾ, ਮੈਂ ਕਿਹਾ ਮੇਰੇ ਤੇ ਜਲ ਗਏ ਤੇ ਨਾ।
ਤੁਹਾਡੇ ਤੇ ਜਲ ਗਏ ਤੇ?
ਹਾਂ, ਮੈਂ ਬੱਚਾ ਨਿਆਣੀ ਮੱਤ ਤੀ ਨਾ।
ਅੱਛਾ।
ਫਿਰ ਜਲ ਗਏ ਤੇ।
ਉਹ ਕਿੱਦਾਂ, ਮਤਲਬ ਕਿ ਬਰੀਕ ਬਰੀਕ ਛਿੱਲ ਲੈਣੇ, ਲੰਬੇ ਲੰਬੇ?
ਹਾਂਜੀ, ਹਾਂਜੀ।
ਠੀਕ ਹੋ ਗਿਆ।
ਬੜੀ ਤੋੜ ਕੇ ਨਾ, ਭੁੰਨ ਕੇ ਬਾਹਰ ਕੱਢ ਲੈਣੀ।
ਅੱਛਾ।
ਵੀ ਕਿਤੇ ਜਲ ਨਾ ਜਾਵੇ।
ਨਹੀਂ, ਜਿਹੜੀ ਭੁੰਨਣੀ ਹੈ ਬੜੀ, ਜਿਹੜੀ ਭੁੰਨਣੀ ਹੈ ਅੰਬਰਸਰੀ, ਉਹ ਐਦਾਂ ਹੀ ਸਿੱਧੀ ਓ ਸੇਕ ਪਰ ਕਿ ਕਿੱਦਾਂ ਤੇ ਘਿਓ 'ਚ?
ਹਾਂਜੀ। ਤੇਲ 'ਚ ਭੁੰਨਣੀ, ਤੇਲ 'ਚ।
ਤੇਲ 'ਚ ਭੁੰਨਣੀ ਹੈ?
ਹਾਂ, ਤੇਲ 'ਚ ਭੁੰਨ ਕੇ ਕੱਢ ਲੈਣੀ ਬਾਹਰ ਵੀ ਜੇ ਹੋਰ ਜਲ ਨਾ ਜਾਵੇ।
ਠੀਕ ਹੈ, ਦਬਾ ਦਬ ਕੱਢ ਲੈਣੀ ਹੈ।
ਹਾਂ, ਜਿਹਦੇ ਕੜਛੀ ਕੱਢ ਦੇਣੀ ਬਾਹਰ।
ਅੱਛਾ।
ਕੱਢ ਕੇ ਰੱਖ ਕੇ ਫਿਰ ਗਠੇ ਭੁੰਨ ਕੇ ਵਿੱਚ ਫਿਰ ਪਾ ਦੇਣੇ, ਫਿਰ ਨੂਣ ਹਲਦੀ ਸਭ ਕੁਛ ਪਾ ਕੇ, ਟਮਾਟਰ ਟਮੂਟਰ ਪਾ ਕੇ ਫਿਰ ਤਰੀ ਲਾ ਲੈਣੀ, ਤੜਕਾ ਬਣਾ ਲੈਣਾ।
ਉਹ ਤਾਂ ਬਹੁਤ ਸਵਾਦ ਬਣਦੀ ਹੋਣੀ ਹੈ।
ਹਾਂਜੀ, ਬਹੁਤ ਜੋ ਜੀ ਜਦੋਂ ਖਾਈ ਜਾਓ ਰੋਟੀ, ਸਵਾਦ ਬਹੁਤ।
ਮੈਂ ਬਣਾਊਂਗਾ ਗਠੇ ਬੜੀਆਂ ਜ਼ਰੂਰ।
ਬਣਾ ਕੇ ਦੇਖ ਲਓ ਜੀ, ਖਾ ਕੇ ਦੇਖੋ, ਟੇਸਟ ਨਾ ਬਹੁਤ
ਮੈਂ ਸੱਚੀ ਕਹਿੰਦਾ, ਪਤਾ ਨਹੀਂ ਸਾਡੇ ਸਰੋਤੇ ਦੱਸਣਗੇ ਨਾ, ਕਈਆਂ ਨੇ ਵੀ ਪਹਿਲੀ ਵਾਰ ਸੁਣਿਆ ਹੋਣਾ ਗਠੇ ਬੜੀਆਂ।
ਅਸੀਂ ਤਾਂ ਬਹੁਤ ਖਾਧੀਆਂ ਜੀ, ਹੁਣ ਵੀ ਕਈ ਵਾਰ ਜੀ ਕਰਦੇ ਸਬਜ਼ੀ ਹੁੰਦੀ ਇੱਕ ਦੋ ਗਠੇ ਵੱਢ ਕੇ, ਹਾਂ, ਵੀ ਮਾੜੀ ਬੜੀ ਪਾ ਕੇ ਸਬਜ਼ੀ ਰੋਟੀ ਖਾ ਲੈਂਦੀ। ਕਿਸੇ ਵੇਲੇ ਸਬਜ਼ੀ ਨਾ ਹੋਵੇ ਨਾ, ਹਾਂ, ਐਮਰਜੈਂਸੀ ਇਹੋ ਜਿਹੀ ਬਣਾ ਕੇ ਖਾ ਲਵੇ।
ਬੜੀ ਛੇਤੀ ਬਣ ਜਾਂਦੀ ਹੋਣੀ।
ਬਹੁਤ ਛੇਤੀ, ਬਹੁਤ ਛੇਤੀ।
ਅੱਛਾ, ਫਿਰ ਬਾਪੂ ਜੀ ਨੇ ਕਿਹਾ ਗਠੇ ਬੜੀਆਂ ਬਣਾਉਣ ਨੂੰ, ਫਿਰ ਅੱਗੇ ਗੱਲ ਕਿਆ ਸੁਣਾ ਰਹੇ
ਤੇ? ਬਣਾ ਕੇ ਫੜਾਈ, ਕਹਿੰਦੇ ਵੀ ਬੜੀ ਸਵਾਦ ਬਣੀ ਤੇ ਤੇਰੀ ਮਾਂ ਦੇ ਵੀ ਇਹੋ ਜਿਹੀ ਬਣ ਜੀ ਤੇ ਬਣਾਤੀ ਨਾ, ਮੈਂ ਅਣਜਾਣ ਸੀ ਨਾ।
ਅੱਛਾ।
ਅਣਜਾਣਪੁਣੇ ਚ ਬਣਾਈ ਸੀ ਨਾ।
ਅੱਛਾ।
ਫਿਰ ਜਦ ਤੇ ਮੈਨੂੰ ਰੋਟੀ ਨੂੰ ਲਾ ਤਾ ਉਹਨਾਂ ਨੇ।
ਅੱਛਾ।
ਸਾਡਾ ਟੱਬਰ ਤੇ ਤਵੀ ਰੋਟੀ ਪਕਾਉਣੀ ਅਸਾਂ।
ਹਾਂ, ਹਾਂ।
ਅਜੀ ਟੋਕਰੀ ਭਰ ਦੇਣੀ, ਟੋਕਰੀ, ਸਾਰੇ ਟੱਬਰ ਰੋਟੀ ਬਣਾਉਣੀ ਹੈ।
ਅੱਛਾ, ਅੱਛਾ, ਮਾਤਾ ਨੇ ਤੁਹਾਨੂੰ ਤੁਹਾਡੀ ਸਾਰੇ ਕੰਮ ਸਿਖਾਏ?
ਸਾਰੇ ਸਿਖਾਏ ਜੀ। ਦਰੀਆਂ ਮੈਂ ਆਪੇ ਸਿੱਖੀ ਬੁਣਨੀਆਂ।
ਅੱਛਾ।
ਇੱਕ ਮੇਰੀ ਭਰਜਾਈ ਦਾ ਭਤੀਜਾ ਮਰ ਗਿਆ ਤੇ ਮੈਂ ਛੱਡ ਗਈ ਤੇ ਕਿਸੇ ਪੜੋਸਣ ਪੁੱਛੀ, ਭਾਬੀ ਮੈਨੂੰ ਦੱਸ ਦੇ ਕਿੱਕਣਾ ਵਲ ਪੈਣਾ। ਉਹ ਦਰੀ ਮੈਂ ਤਾਰੀ ਫਿਰ ਬੁਣ ਕੇ।
ਅੱਛਾ, ਦਰੀਆਂ ਬਣਾਈਆਂ ਤੁਸੀਂ, ਹੋਰ ਕਿਆ ਕਿਆ ਬਣਾਇਆ?
ਕੋਟੀ ਸਵੈਟਰ ਬਹੁਤ ਬੁਣੇ ਜੀ।
ਕੋਟੀਆਂ ਸਵੈਟਰ ਵੀ ਬੁਣੇ?
ਹਾਂਜੀ, ਮੈਂ ਹੁਣ ਵੀ ਬੁਣ ਲੈਂਦੀ ਹਾਂ।
ਅੱਛਾ, ਹੁਣ ਵੀ ਬੁਣ ਲੈਂਦੇ ਆ?
ਹਾਂਜੀ, ਹੁਣ ਬੁਣਤੀ ਪਾ ਸਭ ਆਉਂਦੀ, ਸਭ ਆਉਂਦੀ, ਸਭ ਕਰ ਲੈਂਦੀ।
ਬੁਣਤੀ ਪੁੱਠੀ ਸਿੱਧੀ ਸਭ ਆਉਂਦੀ ਹੈ? ਅੱਛਾ, ਤੇ ਜਿਹੜੇ ਡਿਜ਼ਾਈਨ ਵਾਲੇ ਡਿਜ਼ਾਈਨ ਵੀ ਆਉਂਦੇ ਪਾਉਣੇ?
ਬਹੁਤ ਵਧੀਆ, ਮੈਂ ਤਾਂ ਡਿਜ਼ਾਈਨ ਪਾ ਲੈਂਦੀ ਹਾਂ ਜੀ।
ਉਹ ਪਹਿਲਾਂ ਦੇਖਦਾ ਹੁੰਦਾ ਤਾਂ ਮੈਨੂੰ ਯਾਦ ਹੈ, ਛੋਟੇ ਹੁੰਦੇ ਨਾ ਅਸੀਂ ਕਈ ਵਾਰੀ ਕੋਈ ਸਵੈਟਰ ਪਾ ਕੇ ਨਿਕਲਣਾ, ਤਾਂ ਜਿਹੜੀਆਂ ਗਲੀ ਦੀਆਂ ਜਨਾਨੀਆਂ ਬੁੜੀਆਂ ਬੈਠੀਆਂ ਹੁੰਦੀਆਂ ਤੀਆਂ, ਉਹਨਾਂ ਨੇ ਸਾਡਾ ਬਾਰਡਰ ਜਿਹਾ ਫੜ ਕੇ ਦੇਖਣ ਲੱਗ ਜਾਣਾ।
ਹਾਂ, ਕਦੇ ਦੇਖਣਾ ਇੱਕ ਪੁੱਠੇ ਸਿੱਧੇ ਆਂਦਾ, ਇੱਕ ਵਲ ਪਾ ਕੇ ਬਣਾ, ਇੱਕ ਸਿੱਧਾ ਖੜ੍ਹਵਾਂ ਹੁੰਦਾ ਤਾ ਬਾਰਡਰ।
ਇਹ ਸੀਨ ਆਮ ਹੁੰਦਾ ਤਾ ਨਾ ਕਿ ਜਿਹਨੇ ਸਵੈਟਰ ਪਾਇਆ ਨਾ, ਜਿੱਦਾਂ ਹੁਣ ਤੁਸੀਂ ਵੀ ਬੁਣਦੇ ਹੋ, ਤਾਂ ਦੇਖਣ ਲੱਗ ਜਾਣਾ ਨਾ ਵੀ ਕਿੱਦਾਂ ਦਾ।
ਮੈਂ ਕਿ ਇੱਕ ਬਾਰਡਰ ਦਾ ਡਿਜ਼ਾਈਨ ਦਿਖਾ ਕੇ ਆ ਜਾ।
ਹਾਂ, ਡਿਜ਼ਾਈਨ
ਉਹਦੇ ਕੁੰਡੇ ਵਿੱਚ ਚੀਰੇ ਚੌੜੇ ਕਰਕੇ ਪਾਉਣ ਲੱਗ ਗਈ ਹਾਂ।
ਅੱਛਾ, ਸਲਾਈਆਂ ਆਉਂਦੀਆਂ ਤੁਹਾਨੂੰ ਚਲਾਣੀਆਂ?
ਹਾਂਜੀ, ਮੈਂ ਤਾਂ ਕਰੋਸ਼ੀਆ ਵੀ ਚਲਾ ਲੈਂਦੀ ਹਾਂ।
ਕਰੋਸ਼ੀਆ ਵੀ ਚਲਾ ਲੈਂਦੇ ਆ?
ਹਾਂਜੀ, ਕਰੋਸ਼ੀਆ ਨਾਲ ਮੈਂ ਸਿਰਹਾਣੇ ਬੁਣ ਕੇ ਸਾਰੀ ਕੁੜੀਆਂ ਨੂੰ ਦਿੱਤੇ ਆਪਣੀਆਂ ਨੂੰ।
ਅੱਛਾ, ਸਿਰਹਾਣੇ।
ਦੋਨੇ ਸਿਰਹਾਣੇ ਬੁਣ ਕੇ ਤੇ ਰੁਮਾਲ।
ਅੱਛਾ।
ਰੁਮਾਲ, ਥਾਲ ਦੇ, ਪਰਾਤ ਦੇ, ਸਭ ਕੁਝ ਬੁਣ ਕੇ ਦਿੱਤੇ ਮੈਂਨੇ ਕੁੜੀਆਂ ਨੂੰ, ਦੋਨਾਂ ਨੂੰ।
ਅੱਛਾ, ਇਹ ਸਾਰੇ ਕੰਮ ਤੁਹਾਨੂੰ ਤੁਹਾਡੀ ਮਾਤਾ ਨੇ ਸਿਖਾਏ। ਕਿਆ ਨਾਮ ਕਿਆ ਦੱਸਿਆ ਮਾਤਾ ਦਾ ਆਪਣੀ ਦਾ?
ਕਰਨੈਲ ਕੌਰ।
ਕਰਨੈਲ ਕੌਰ। ਆ ਗਈ ਸੂਰਤ ਉਹਨਾਂ ਦੀ ਅੱਖਾਂ ਸਾਹਮਣੇ?
ਹਾਂਜੀ, ਬਹੁਤ ਪਿਆਰ ਕਰਦੀ ਸੀ।
ਬਹੁਤ ਪਿਆਰ ਕਰਦੀ ਸੀ। ਅਤੇ ਬਾਪੂ ਜੀ ਦਾ ਨਾਮ?
ਨਛੱਤਰ ਸਿੰਘ।
ਨਛੱਤਰ ਸਿੰਘ।
ਬਾਪੂ ਜੀ ਤਾਂ ਮੇਰਾ ਗੁੱਡ ਬੰਦਾ ਤਾ ਜੀ।
ਅੱਛਾ, ਬਾਪੂ ਜੀ ਤੁਹਾਡੇ ਨਛੱਤਰ ਸਿੰਘ।
ਹਾਂਜੀ, ਹਾਂਜੀ।
ਗੁੱਡ ਸੀਗੇ ਬਹੁਤ?
ਬਹੁਤ ਗੁੱਡ ਤੇ ਜੀ, ਮੈਨੂੰ ਬਹੁਤ ਪਿਆਰ ਕਰਦੇ, ਮੈਨੂੰ ਚੌਥਾ ਪੁੱਤ ਬਣਾਉਂਦੇ ਤੇ।
ਕਿਆ ਕਹਿੰਦੇ ਤੇ?
ਮੇਰਾ ਚੌਥਾ ਪੁੱਤ ਹੈ ਇਹ।
ਅੱਛਾ, ਵੀ ਤਿੰਨ ਭਾਈਆਂ ਤੋਂ ਬਾਅਦ ਤੁਸੀਂ ਕੱਲੀ ਭੈਣ ਤੇ ਕਹਿੰਦੇ ਮੇਰਾ ਚੌਥਾ ਪੁੱਤ ਹੈ।
ਹਾਂ, ਕਹਿੰਦੇ ਬਰਾਬਰ, ਮੇਰੀ ਮਾਂ ਨੂੰ ਕਹਿੰਦੇ ਤੇ ਦੇਖੀਂ ਕਿਤੇ ਕੋਈ ਗੱਲ ਨਾ ਵੀ ਕੁੜੀ ਨਾਲ ਕਾਣੀ ਵੰਡ ਨਾ ਕਰਦੀਂ।
ਅੱਛਾ।
ਮੈਨੂੰ ਬਰਾਬਰ ਰੱਖੀਂ ਇਹਨੂੰ।
ਤੁਹਾਡੀ ਮਾਂ ਨੂੰ ਕਹਿੰਦੇ ਤੇ?
ਹਾਂ, ਵੀ ਕਾਣੀ ਵੰਡ ਨਾ ਕਰਦੇ ਵੀ ਕੁੜੀ ਕਰਕੇ।
ਮਤਲਬ ਕੁੜੀ ਕਰਕੇ ਇਹ ਅਣਗੌਲਿਆ ਨਾ ਕਰਦੀਂ ਇਹਨੂੰ, ਇਹ ਮੇਰਾ ਚੌਥਾ ਪੁੱਤ ਹੈ।
ਹਾਂਜੀ, ਹਾਂਜੀ, ਚੌਥਾ ਪੁੱਤ ਕਹਿੰਦੇ।
ਵਾਹ ਜੀ ਵਾਹ। ਅੱਛਾ, ਉਹ ਜਿਹੜਾ ਤੁਹਾਡਾ ਵਿਹੜਾ ਤਾ, ਹੁਣ ਵਿਹੜੇ ਦੀ ਗੱਲ ਕਰਦੇ ਆ, ਜਿੱਥੇ ਤੁਹਾਡੀ ਮਾਤਾ ਰੋਟੀਆਂ ਪਕਾਉਂਦੀ ਸੀ, ਉਹ ਚੁੱਲ੍ਹਾ ਰਸੋਈ ਕਿੱਦਾਂ ਦੀ ਸੀ? ਖੁੱਲ੍ਹੀ ਸੀਗੀ ਉੱਪਰ ਤੇ ਕਿ ਛੱਤ ਵਾਲੀ ਸੀ?
ਛੱਪਰ ਪਾਇਆ ਹੋਇਆ ਸੀ।
ਅੱਛਾ, ਛੱਪਰ ਪਾਇਆ ਹੋਇਆ ਤਾ?
ਹਾਂ, ਛੱਪਰ ਪਾਇਆ ਤਾ।
ਅੱਛਾ, ਉਹ ਫਿਰ ਜਿਹੜੀ ਚੁੱਲ੍ਹ ਸੀਗੀ ਕੱਚੀ ਹੈ?
ਹਾਂ, ਚੁੱਲ੍ਹੇ ਚੁਰ ਚੁਰ ਬਣਾਈ ਹੋਈ ਸੀ ਤਾਂ ਹੇਠਾਂ ਚੁੱਲ੍ਹਾ, ਉੱਪਰ ਤਵੀ, ਹੁਣ ਤਵੀ ਰੋਟੀ ਪਕਾਉਣੇ ਨੂੰ।
ਅੱਛਾ, ਫਿਰ ਉਹਨੂੰ ਲਿਪਦੇ ਹੁੰਦੇ ਤੇ?
ਹਾਂਜੀ, ਉਹ ਪੋਚਾ ਦਿਆ ਕਰਦੇ ਤੇ ਪੋਚਾ।
ਜਿਹੜੇ ਜਿੱਥੇ ਬਹਿ ਕੇ ਰੋਟੀਆਂ ਪਕਾਉਂਦੇ ਤੇ ਫਰਸ਼, ਉਹ ਵੀ ਕੱਚਾ ਤਾ?
ਹਾਂ, ਕੱਚਾ ਲਿਪਣਾ, ਉਹਨੂੰ ਗੋਹਾ ਮਿੱਟੀ ਨਾਲ ਲਿਪਣਾ।
ਸਾਰੀ ਰਸੋਈ ਲਿਪ ਦੇਣੀ?
ਹਾਂ, ਸਾਰੀ ਲਿਪ ਲੈਣੀ। ਹਫ਼ਤੇ ਮਗਰ ਤੇ ਲਿਪਣੀ, ਲਿਪਣੀ ਅੰਦਰ ਵੀ। ਕੱਚੇ ਮਕਾਨ ਸਾਡਾ ਕੱਚਾ ਤਾ।
ਅੱਛਾ।
ਕੜੀਆਂ ਪਈਆਂ ਹੋਈਆਂ ਤੀਆਂ, ਸੀਰ ਪਾ ਕੇ ਨਾ।
ਕੜੀਆਂ।
ਕੜੀਆਂ ਪਈਆਂ ਹੋਈਆਂ ਤੀਆਂ।
ਅੱਛਾ।
ਹਾਂਜੀ, ਕੱਚਾ ਤਾ ਸਾਰਾ, ਸਾਨੂੰ ਅਲਾਟ ਹੋਇਆ ਤਾ ਨਾ ਬਾਹਰ ਤੇ ਯਾਰ ਅਸੀਂ।
ਜਿਹੜੇ ਤੁਸੀਂ ਗਠੇ ਬੜੀਆਂ ਬਣਾਏ ਤੇ ਉਸੇ ਚੁੱਲ੍ਹੇ ਪਰ ਬਣਾਏ ਤੇ?
ਉਹ ਚੁੱਲ੍ਹੇ 'ਤੇ ਬਣਾਏ ਤੇ।
<laughs> ਯਾਦ ਆ ਗਿਆ ਤੁਹਾਨੂੰ?
ਹਾਂਜੀ।